ਪੰਜਾਬ ਦੇ ਇੱਕ ਸਰਕਾਰੀ ਸਕੂਲ 'ਚ ਸਿੱਖਿਆ ਕ੍ਰਾਂਤੀ ਤਾਂ ਅਪ੍ਰੈਲ ਮਹੀਨੇ 'ਚ ਆ ਗਈ ਸੀ, ਪਰ ਅਫਸੋਸ ਇਹ ਕਿ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਤੇ ਹੋਇਆ ਖਰਚਾ ਮੁੱਖ ਅਧਿਆਪਕ ਨੂੰ ਹਾਲੇ ਤੱਕ ਨਹੀਂ ਮਿਲਿਆ ਤੇ ਖਰਚਾ ਵੀ ਕੋਈ 2-4 ਹਜ਼ਾਰ ਨਹੀਂ, 40,000 ਦੇ ਲਗਭਗ ਹੈ। ਹੁਣ ਹਲਕੇ ਦੇ ਐਮਐਲਏ ਸਾਹਿਬ ਨੇ ਆਉਣਾ ਹੈ, ਚਾਹ ਨਾਲ ਡਰਾਈ ਫਰੂਟ ਖਵਾਈਏ ਜਾਂ ਨਹੀਂ, ਇਹ ਸੋਚਣ ਦਾ ਮੌਕਾ ਤਾਂ ਸਕੂਲ ਵਾਲਿਆਂ ਨੂੰ ਦਿੱਤਾ ਹੀ ਨਹੀਂ ਗਿਆ। ਕਹਿੰਦੇ ਜ਼ੁਬਾਨੀ ਤੌਰ ਤੇ ਪਹਿਲਾਂ ਹੀ ਹੁਕਮ ਹੋ ਗਿਆ ਕਿ ਮੁੱਖ ਮਹਿਮਾਨ ਨੂੰ ਚਾਹ ਡਰਾਈ ਫਰੂਟ ਦੇ ਨਾਲ ਪਿਆਉਣੀ ਹੈ। ਹਾਲੇ ਇੱਥੇ ਹੀ ਬਸ ਨਹੀਂ, ਹੁਕਮ ਇਹ ਵੀ ਲੱਗਿਆ ਕਿ ਐਮਐਲਏ ਸਾਹਿਬ ਦੇ ਨਾਲ ਆਉਣ ਵਾਲਿਆਂ ਨੂੰ ਚਾਹ ਨਾਲ ਸਮੋਸਾ ਵੀ ਖਵਾਇਆ ਜਾਵੇ। ਹਾਲੇ ਇੱਥੇ ਹੀ ਬਸ ਕਿਉਂ, ਆਮ ਘਰ ਦੇ ਵਿਧਾਇਕ ਦੇ ਸਵਾਗਤ ਦੇ ਲਈ ਹੁਕਮ ਹੋਰ ਵੀ ਲੱਗੇ, ਉਹ ਵੀ ਸੁਣਿਓ। ਹੁਕਮ ਲੱਗਿਆ ਕਿ ਪੀਟੀਐਮ ਦੇ ਬਹਾਨੇ ਬੱਚਿਆਂ ਦੇ ਮਾਪਿਆਂ ਨੂੰ ਸੱਦਿਆ ਜਾਵੇ ਤਾਂ ਜੋ ਇਕੱਠ ਦਿਖਾਇਆ ਜਾ ਸਕੇ। ਤੇ ਲਾਜ਼ਮੀ ਹੈ ਭਾਈ, ਐਮਐਲਏ ਸਾਹਿਬ ਨੇ ਆਉਣਾ ਹੈ, ਛੋਟੀ ਮੋਟੀ ਗੱਲ ਥੋੜੀ ਹੈ, ਤੇ ਫਿਰ ਵੀਡੀਓਗ੍ਰਾਫੀ ਵੀ ਹੋਣੀ ਹੈ, ਉਹਦੇ 'ਚ ਇਕੱਠ ਤਾਂ ਹੋਣਾ ਚਾਹੀਦਾ ਹੈ, ਕਿਉਂਕਿ ਫਿਰ ਫੋਟੋਆਂ ਵੀਡੀਓ ਜੋ ਸੋਸ਼ਲ ਮੀਡੀਆ ਤੇ ਪਾ ਕੇ ਪ੍ਰਚਾਰ ਵੀ ਕਰਨਾ ਹੈ ਕਿ ਲੋਕ ਸਾਡੀ ਸਿੱਖਿਆ ਕ੍ਰਾਂਤੀ ਤੋਂ ਬਹੁਤ ਖੁਸ਼ ਨੇ, ਬਹੁਤ ਵੱਡੇ ਇਕੱਠ ਹੋ ਰਹੇ ਨੇ। ਹੁਕਮ ਤਾਂ ਇਹ ਵੀ ਲੱਗਿਆ ਕਿ ਚਾਹ ਚੀਨੀ ਦੇ ਕੱਪਾਂ 'ਚ ਆਉਣੀ ਚਾਹੀਦੀ ਹੈ। ਹੁਕਮ ਤਾਂ ਇਹ ਵੀ ਲੱਗਿਆ ਕਿ ਭਾਈ ਸਾਊਂਡ ਸਿਸਟਮ ਚੰਗਾ ਵਰਤਿਆ ਜਾਵੇ ਤਾਂ ਜੋ ਐਮਐਲਏ ਸਾਹਿਬ ਦੀ ਕੱਲੀ ਕੱਲੀ ਗੱਲ ਖਾਨੇ 'ਚ ਪਵੇ। ਇਸ ਤੋਂ ਇਲਾਵਾ ਵੀ ਬੜੇ ਹੁਕਮ ਲੱਗੇ ਤੇ ਨਾਲ ਹੀ ਅਖੀਰ ਦੇ ਵਿੱਚ ਇਹ ਵੀ ਲਿਖ ਦਿੱਤਾ ਗਿਆ ਕਿ ਜੇਕਰ ਕਿਸੇ ਤਰ੍ਹਾਂ ਦੀ ਕੋਈ ਲਾਪਰਵਾਹੀ ਹੋਈ ਤਾਂ ਇਸ ਦਾ ਜ਼ਿੰਮੇਵਾਰ ਸੰਬੰਧਿਤ ਸਕੂਲ ਦਾ ਮੁੱਖ ਅਧਿਆਪਕ ਹੋਵੇਗਾ। ਹੋਰ ਤਾਂ ਹੋਰ, ਇੱਕ ਹੁਕਮ ਜ਼ੁਬਾਨੀ ਤੌਰ ਤੇ ਇਹ ਵੀ ਲੱਗਾ ਕਿ ਸਕੂਲ ਦੇ ਵਿੱਚ ਐਮਐਲਏ ਨੂੰ ਸਵਾਲ ਪੁੱਛਣ ਦੇ ਲਈ ਕੋਈ ਕਿਸਾਨ ਜਾਂ ਕਿਸਾਨ ਜਥੇਬੰਦੀ ਨਹੀਂ ਹੋਣੀ ਚਾਹੀਦੀ, ਭਾਵ ਸਕੂਲ ਦੇ ਵਿੱਚ ਐਮਐਲਏ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਹੁਣ ਜੇਕਰ ਐਸਾ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਵੀ ਸੁਭਾਵਿਕ ਤੌਰ ਤੇ ਮੁੱਖ ਅਧਿਆਪਕ ਦੀ ਸੀ। ਹੁਣ ਸਾਰੀ ਤਲਵਾਰ ਮੁੱਖ ਅਧਿਆਪਕ ਦੇ ਸਿਰ ਤੇ ਲਟਕੀ, ਤਾਂ ਫਿਰ ਮੁੱਖ ਅਧਿਆਪਕ ਨੇ ਕਿਉਂ ਗਲਤੀ ਕਰਨੀ ਸੀ? ਤੇ ਮੁੱਖ ਅਧਿਆਪਕ ਸਾਹਿਬ ਨੇ ਵੀ ਫਿਰ ਖੁੱਲ੍ਹ ਕੇ ਪੈਸਾ ਲਾਇਆ। ਉਹਨਾਂ ਨੂੰ ਇਹ ਸੀ ਕਿ ਹੁਕਮ ਲੱਗੇ ਨੇ ਭਾਈ, ਕਿਸੇ ਕੰਮ ਦੇ ਵਿੱਚ ਕਮੀ ਨਾ ਰਹਿ ਜਾਵੇ। ਤੇ ਉਹ ਪ੍ਰੋਗਰਾਮ ਵੀ ਹੋਇਆ, ਨੀਂਹ ਪੱਥਰ ਵੀ ਰੱਖੇ ਗਏ, ਨੀਂਹ ਪੱਥਰਾਂ ਤੇ ਖਰਚਾ ਵੀ ਹੋਇਆ, ਆਓ ਭਗਤ ਤੇ ਖਰਚਾ ਹੋਇਆ, ਟੈਂਟ ਤੇ ਖਰਚਾ ਹੋਇਆ, ਕੁਰਸੀਆਂ ਤੇ ਖਰਚਾ ਹੋਇਆ, ਵੇਟਰਾਂ ਤੇ ਖਰਚਾ ਹੋਇਆ, ਤੇ ਉਹ ਖਰਚਾ ਪਹੁੰਚ ਗਿਆ 40,000 ਦੇ ਨੇੜੇ, ਜੋ ਕਿ ਸਾਰੇ ਦਾ ਸਾਰਾ ਮੁੱਖ ਅਧਿਆਪਕ ਸਾਹਿਬ ਨੇ ਆਪਣੀ ਜੇਬ ਚੋਂ ਦਿੱਤਾ। ਹੁਣ ਇਹ ਸਭ ਹੁਕਮ ਤਾਂ ਜ਼ੁਬਾਨੀ ਤੇ ਲਿਖਤੀ ਤੌਰ ਤੇ ਲੱਗ ਗਏ, ਪਰ ਇਹਨਾਂ ਦੇ ਵਿੱਚ ਇੱਕ ਲਾਈਨ ਕਿਤੇ ਨਹੀਂ ਲਿਖੀ ਸੀ, ਨਾ ਕਿਸੇ ਨੇ ਕਹੀ ਸੀ ਕਿ ਭਾਈ ਇਸ ਪ੍ਰੋਗਰਾਮ ਤੇ ਹੋਇਆ ਖਰਚਾ ਕਦੋਂ ਸਕੂਲ ਨੂੰ ਮਿਲੇਗਾ। ਅਪ੍ਰੈਲ 'ਚ ਪ੍ਰੋਗਰਾਮ ਹੋਇਆ, ਅਪ੍ਰੈਲ ਮਹੀਨਾ ਵੀ ਗਿਆ, ਇਹ ਪੈਸੇ ਨਹੀਂ ਆਏ। ਜੂਨ ਮਹੀਨਾ ਵੀ ਗਿਆ, ਜੁਲਾਈ ਮਹੀਨਾ ਵੀ ਗਿਆ ਤੇ ਅੱਜ ਅਗਸਤ ਚੱਲ ਰਿਹਾ ਹੈ, ਪਰ ਹਾਲੇ ਤੱਕ ਸਿੱਖਿਆ ਕ੍ਰਾਂਤੀ ਦਾ ਪੈਸਾ ਪਤਾ ਨਹੀਂ ਕਿੱਥੇ ਖੜ ਗਿਆ। ਰਾਹ ਦੇ ਵਿੱਚ ਆਉਂਦਾ ਆਉਂਦਾ ਹਾਲੇ ਤੱਕ ਮੁੱਖ ਅਧਿਆਪਕ ਦੇ ਕੋਲ ਪਹੁੰਚੇ ਨਹੀਂ। ਹੁਣ ਮੈਂ ਇੱਥੇ ਸਰਕਾਰ ਨੂੰ ਸਵਾਲ ਕਰਨਾ ਚਾਹੁੰਦਾ ਕਿ ਭਾਈ ਜਦ ਹੁਕਮ ਭੇਜੇ ਗਏ ਲਿਖਤੀ ਰੂਪ ਦੇ ਵਿੱਚ ਜਾਂ ਜ਼ੁਬਾਨੀ ਰੂਪ ਦੇ ਵਿੱਚ, ਤਾਂ ਨਾਲ ਕੋਈ ਚੈੱਕ ਜਾਂ ਕੋਈ ਪੈਸੇ ਵੀ ਭੇਜ ਦਿੰਦੇ। ਹੁਣ ਤੁਸੀਂ ਚਾਹੁੰਦੇ ਤਾਂ ਆਏ ਹੋ ਕਿ ਆਮ ਘਰਾਂ ਦੇ ਵਿਧਾਇਕਾਂ ਦਾ ਸਵਾਗਤ ਖਾਸ ਹੋਵੇ, ਤਾਂ ਫਿਰ ਖਾਸ ਸਵਾਗਤ ਦੇ ਲਈ ਪੈਸੇ ਤਾਂ ਲੱਗਣੇ ਹੀ ਹੈ। ਜਾਂ ਤਾਂ ਫਿਰ ਇਹ ਮੰਨ ਲਈਏ ਕਿ ਸਰਕਾਰ ਕੋਲ ਪੈਸਾ ਹੀ ਨਹੀਂ, ਤੇ ਜੇ ਸਰਕਾਰ ਕੋਲ ਪੈਸਾ ਨਹੀਂ ਤਾਂ ਫਿਰ ਭਾਈ ਸਿੱਖਿਆ ਕ੍ਰਾਂਤੀ ਤੋਂ ਬਾਅਦ ਤੁਸੀਂ ਕਿੰਨੀਆਂ ਰੈਲੀਆਂ, ਕਿੰਨੇ ਪ੍ਰੋਗਰਾਮ ਕੀਤੇ, ਉਹ ਪੈਸਾ ਕਿੱਥੋਂ ਆਇਆ? ਜਾਂ ਫਿਰ ਇਹ ਮੰਨੀਏ ਕਿ ਉਹ ਵੀ ਇਸੇ ਤਰ੍ਹਾਂ ਕਿਸੇ ਨਾ ਕਿਸੇ ਨੂੰ ਹੁਕਮ ਚਾੜੇ ਗਏ।
ਜੇਕਰ ਸੱਚਮੁੱਚ ਸਰਕਾਰ ਦੇ ਕੋਲ ਪੈਸਾ ਨਹੀਂ ਤਾਂ ਫਿਰ ਇਹ ਦੱਸਿਓ ਕਿ ਕਿੰਨੇ ਐਸੇ ਤੁਹਾਡੇ ਵਿਧਾਇਕ, ਤੁਹਾਡੇ ਮੰਤਰੀ ਜਾਂ ਮੁੱਖ ਮੰਤਰੀ ਸਾਹਿਬ ਖੁਦ ਨੇ ਜਿਨ੍ਹਾਂ ਦੀ ਅਪ੍ਰੈਲ ਮਹੀਨੇ ਤੋਂ ਹੁਣ ਤੱਕ ਤਨਖਾਹ ਨਹੀਂ ਪਈ? ਮੈਨੂੰ ਨਹੀਂ ਲੱਗਦਾ ਕੋਈ ਹੋਊਗਾ। ਤੇ ਫਿਰ ਭਾਈ, ਜੇਕਰ ਤੁਹਾਡੀਆਂ ਤਨਖਾਹਾਂ ਵੇਲੇ ਸਰਕਾਰ ਕੋਲ ਪੈਸਾ ਆ ਜਾਂਦਾ ਹੈ, ਤੁਹਾਡੇ ਪ੍ਰੋਗਰਾਮਾਂ ਵੇਲੇ ਸਰਕਾਰ ਕੋਲ ਪੈਸਾ ਆ ਜਾਂਦਾ, ਤੁਹਾਡੇ ਇਸ਼ਤਿਹਾਰਾਂ ਵੇਲੇ ਸਰਕਾਰ ਕੋਲ ਪੈਸਾ ਆ ਜਾਂਦਾ, ਤੇ ਫਿਰ ਜਿਹੜੇ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਸਕੂਲਾਂ ਦੇ ਵਿੱਚ ਹੋਏ ਨੇ ਉਹਨਾਂ ਵੇਲੇ ਪੈਸਾ ਕਿੱਥੇ ਜਾਂਦਾ ਹੈ? ਹਾਲਾਂਕਿ ਮੈਂ ਗੱਲ ਪੰਜਾਬ ਦੇ ਸਿਰਫ ਇੱਕ ਸਕੂਲ ਦੀ ਕਰ ਰਿਹਾ ਜਿਸ ਦਾ ਡਾਟਾ ਮੇਰੇ ਕੋਲ ਹੈ। ਅੱਜ ਦੀ ਡੇਟ ਤੱਕ, ਜਦ ਤੱਕ ਮੈਂ ਵੀਡੀਓ ਰਿਕਾਰਡ ਕਰ ਰਿਹਾ, ਉਸ ਸਕੂਲ ਦੇ ਕੋਲ ਇੱਕ ਵੀ ਪੈਸਾ ਜਿੰਨਾ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਤੇ ਲੱਗਾ ਨਹੀਂ ਪਹੁੰਚਾ। ਹੋ ਸਕਦਾ ਹੈ ਪੰਜਾਬ ਦੇ ਹੋਰ ਵੀ ਬਹੁਤੇ ਸਕੂਲ ਐਸੇ ਹੋਣ ਜਿਨ੍ਹਾਂ ਦੇ ਕੋਲ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮਾਂ ਤੇ ਲੱਗਾ ਇੱਕ ਵੀ ਪੈਸਾ ਹਾਲੇ ਤੱਕ ਨਾ ਪਹੁੰਚਿਆ ਹੋਵੇ। ਤੇ ਹੋ ਇਹ ਵੀ ਸਕਦਾ ਕਿ ਕੁਝ ਸਕੂਲ ਐਸੇ ਵੀ ਹੋਣ ਜਿਨ੍ਹਾਂ ਕੋਲ ਜਿੰਨਾ ਕੁ ਰੁਪਈਆ ਸਰਕਾਰ ਨੇ ਨਿਰਧਾਰਤ ਕੀਤਾ ਸੀ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮਾਂ ਦਾ, ਉਹ ਪਹੁੰਚ ਵੀ ਗਿਆ ਹੋਵੇ। ਇਸ ਦੇ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।